ਇਹ ਜਿਹੜਾ ਜੀ ਇਲੀਗਲ ਜਿਹੜੇ ਸਾਇਲੈਂਸਰ ਜਿਹੜੇ ਨਾ ਪਟਾਕੇ ਜਿਹੜੇ ਮਾਰਦੇ ਆ ਬੁਲਟ ਮੋਟਰਸਾਈਕਲਾਂ ਦੇ ਉਹ ਸਾਰੇ ਜਿਹੜੇ ਪੁਲਿਸ ਵੱਲੋਂ ਚਲਾਣ ਕੀਤੇ ਗਏ ਸੀ ਤੇ ਉਹ ਲੁਆਏ ਗਏ ਸੀ ਉਹ ਐਸਐਸਪੀ ਸਾਹਿਬ ਦੇ ਹੁਕਮ ਅਨੁਸਾਰ ਉਹ ਸਾਰਿਆਂ ਨੂੰ ਅੱਜ ਡਿਸਟਰੋਏ ਕੀਤਾ ਗਿਆ ਤਾਂ ਕਿ ਦੁਬਾਰਾ ਜਾਂ ਮਾਰਕੀਟ 'ਚ ਨਾ ਆ ਸਕਣ ਜਾਂ ਮਿਸਯੂਜ਼ ਨਾ ਹੋ ਸਕਣ ਇਹ ਰੋਡ ਰੋਲਰ ਦਾ ਇੰਤਜ਼ਾਮ ਕਰਕੇ ਇਹ ਪਬਲੀਕਲੀ ਤਾਂ ਹੀ ਇਹ ਕੀਤਾ ਹੈ ਕਿ ਲੋਕੀ ਦੇਖਣ ਤੇ ਲੋਕਾਂ ਨੂੰ ਇਹਦੇ ਬਾਰੇ ਅਵੇਅਰਨੈਸ ਆਵੇ ਕਿ ਜੋ ਕੰਪਨੀ ਦਾ ਸਾਇਲੈਂਸਰ ਹੈਗਾ ਉਹ ਹੀ ਠੀਕ ਹੈ ਜਿਹੜਾ ਉਹਦੇ ਚੋਂ ਜਾਲੀ ਕਢਵਾ ਕੇ ਉਹਦੇ ਪਟਾਕੇ ਮਾਰਦੇ ਆ ਉਹਦਾ ਨੁਕਸਾਨ ਹੀ ਹੈ ਇੱਕ ਤਾਂ ਕੋਈ ਬਜ਼ੁਰਗ ਹੈ ਕਿਸੇ ਨੂੰ ਪਟਾਕਾ ਵੱਜ ਗਿਆ ਕੋਈ ਆੜ ਦੀ ਪ੍ਰੋਬਲਮ ਹੋ ਸਕਦੀ ਹੈ ਜਾਂ ਵੈਸੇ ਕੋਈ ਬਿਮਾਰ ਬੰਦਾ ਹੈਗਾ ਉਹਨੂੰ ਮਿਸਹੈਪਨਿੰਗ ਹੋ ਸਕਦੀ ਇਸ ਲਈ ਸਾਰਿਆਂ ਨੂੰ ਅਪੀਲ ਹੈ ਵੀ ਜਿਹੜੇ ਵੀ ਬੁਲੇਟ ਮੋਟਰਸਾਈਕਲ ਰੱਖਦੇ ਆ ਜੋ ਕੰਪਨੀ ਦਾ ਸਾਇਲੈਂਸਰ ਆਂਦਾ ਹੈ ਉਹੀ ਲਗਾਣ ਅਦਰਵਾਈਜ਼ ਫਿਰ ਚਲਾਣ ਵੀ ਹੋਊਗਾ ਤੇ ਸਾਇਲੈਂਸਰ ਵੀ ਲੱਤੋਗੇ ਜਿਹੜੇ ਦੁਕਾਨਦਾਰ ਜਿਹੜੇ ਦੁਕਾਨਦਾਰ ਚਲਾਣ ਦਾ ਜਿਹੜੇ ਦੁਕਾਨਦਾਰ ਵੇਚਦੇ ਐ ਉਹਨਾਂ ਤੇ ਵੀ ਕਾਰਵਾਈ ਹੋਊਗੀ ਅਗਰ ਉਹ ਨਹੀਂ ਬੰਦ ਕਰਨਗੇ ਇਲੀਗਲ ਵੇਚਣਾ ਇਹ 100 ਦੇ ਕਰੀਬ ਸੀਗੇ ਬਾਕੀ ਐਗਜ਼ੈਕਟ ਗਿਣਤੀ ਤਾਂ ਨਹੀਂ ਕੀਤੀ 100 ਚਲਾਣ ਕੀਤੇ ਜਾ ਰਹੇ ਆ ਪਰ ਗੁਰਦਾਸਪੁਰ ਸ਼ਹਿਰ ਦੇ ਵਿੱਚ ਵੇਖਿਆ ਜਾ ਰਿਹਾ ਕਿ ਜਾਮ ਬਹੁਤ ਜ਼ਿਆਦਾ ਲੱਗ ਰਿਹਾ ਹੈ ਕਈ ਵਾਰ ਤਾਂ ਲੋਕ ਆਪ ਜਿਹੜਾ ਜਾਮ ਖਲਵਾ ਰਹੇ ਹੁੰਦੇ ਨੇ ਗੱਡੀਆਂ ਖੜੀਆਂ ਕਰਕੇ ਓਵਰਲੋਡਿੰਗ ਜਿਹੜੀ ਹੈਗੀ ਆ ਦੁਕਾਨਾਂ ਦੇ ਬਾਹਰ ਜਿਹੜੇ ਟਰੱਕ ਲੱਗੇ ਹੋਏ ਨੇ ਉਹਨਾਂ ਦੇ ਕੋਈ ਚਲਾਨ ਨਹੀਂ ਕੀਤਾ ਜਾ ਰਿਹਾ ਰੋਜ਼ਾਨਾ ਉੱਥੇ ਤੁਸੀਂ ਹੁਣੇ ਵੀ ਜਾ ਕੇ ਦੇਖ ਸਕਦੇ ਹੋ ਸੰਗਲਪੁਰੇ ਰੋਡ ਤੇ ਕਿੰਨੇ ਟਰੱਕ ਲੱਗੇ ਹੋਏ ਨੇ ਟ੍ਰੈਫਿਕ ਜਾਮ ਇਸ ਮਤਲਬ ਇਹਦੇ ਬਾਰੇ ਜੀ ਅਸੀਂ ਵਪਾਰ ਮੰਡਲ ਵਗੈਰਾ ਜਾਂ ਜਿਹੜੀਆਂ ਮਾਰਕੀਟ ਕਮੇਟੀ ਦੀਆਂ ਐਸੋਸੀਏਸ਼ਨਾਂ ਆ ਉਹਨਾਂ ਨਾਲ ਮੀਟਿੰਗ ਕਰਾਂਗੇ ਜਲਦੀ ਇਹਦਾ ਵੀ ਕੋਈ ਹੱਲ ਕੱਢਾਂਗੇ ਜਾਮ ਨਹੀਂ ਲੱਗੂ ਜਨ ਵੀ ਗਾੜੂ ਵਾਹਨ ਜਿਹੜੇ ਉਹਨਾਂ ਤੇ ਵੀ ਕਾਰਵਾਈ ਹੋ ਰਹੀ ਚੱਲ ਉਹਨਾਂ ਤੇ ਅਸੀਂ ਪਿਛਲੇ 3-4 ਦਿਨ ਵੈਸੇ ਤਾਂ 1 ਮਹੀਨਾ ਚੱਲਿਆ ਇਹ ਸਾਰਾ ਪ੍ਰੋਸੈਸ ਉਹਦੀ ਐਗਜ਼ੈਕਟ ਫਿਗਰ ਤੁਹਾਨੂੰ ਮੈਂ ਮੇਰੇ ਕੋਲ ਇਸ ਟਾਈਮ ਅਵੇਲੇਬਲ ਨਹੀਂ ਹੈ ਉਹਦੇ ਜਿੰਨੇ ਵੀ ਮੋਟਰਸਾਈਕਲ ਦੀਆਂ ਰੇੜੀਆਂ ਬਣਾਈ ਫਿਰਦੇ ਸੀ ਜਾਂ ਵੈਸੇ ਜਿਨ੍ਹਾਂ ਨੇ ਇਲੀਗਲ ਪਿੱਛੇ ਕੋਈ ਐਕਸਟਰਾ ਕੋਈ ਚੀਜ਼ਾਂ ਲਵਾਈਆਂ ਵਹੀਕਲ ਦੇ ਉਹਨਾਂ ਦੇ ਅਸੀਂ ਸਪੈਸ਼ਲ ਚਲਾਨ ਕੀਤੇ ਤੁਹਾਡੇ ਹੈ ਕੋਈ ਡਾਟਾ ਤੁਹਾਨੂੰ ਹਾਂਜੀ ਹਾਂ ਕਿੰਨੇ ਅਸੀਂ 20 ਚਲਾਨ ਕੀਤੇ ਜੀ ਉਧਰ ਧਾਰੀਵਾਲ ਵੀ ਕੀਤੇ ਉਹ ਤਾਂ 2 ਦਿਨ ਪਹਿਲਾਂ ਕੀਤੇ ਨਾ ਟੋਟਲ ਦੀ ਗੱਲ ਕਰਾਂ ਚਲੋ ਰਿਕਸ਼ਾ ਵਾਹਨ ਜਿਹੜੇ ਸਰ ਉਹਨਾਂ ਨੂੰ ਵੀ ਸਿਰਫ ਈ ਰਿਕਸ਼ਾ ਜਿਹੜਾ ਉਹ ਵੀ ਅਸੀਂ ਇੱਕ ਚਲਾਵਾਂਗੇ ਦੂਜਾ ਕਿਉਂਕਿ ਇਹਦੇ ਵਿੱਚ ਜਿਹੜਾ ਇਹ ਕਾਫੀ ਜਿਆਦਾ ਜਾਮ ਲਵਾਉਂਦੇ ਆ ਸੱਜੇ ਖੱਬੇ ਜਿੱਥੇ ਦੇਲ ਕਰਦਾ ਉੱਥੇ ਖੜਾ ਲਾਂਦੇ ਇਹਨਾਂ ਨੂੰ ਇੱਕ ਵਾਰ ਮੀਟਿੰਗ ਕਰਾਂਗੇ ਇਹਨਾਂ ਦਾ ਜਿਹੜਾ ਕੋਈ ਪ੍ਰਧਾਨ ਜਾਂ ਜੋੜਾ ਕੋਈ ਡੀਲਿੰਗ ਇਹਨਾਂ ਦੇ ਨਾਲ ਰਿਲੇਟਡ ਹੋਊਗਾ ਇਹਨਾਂ ਨੂੰ ਇੱਕ ਵਾਰ ਸਮਝਾਵਾਂਗੇ ਨਹੀਂ ਸਮਝਣਗੇ ਫਿਰ ਜੋ ਚਲਾਉਣ ਵਾਲੀ ਕਾਰਵਾਈ ਸ਼ੁਰੂ ਕਰਾਂਗੇ ਸਰ ਬੁਲਟ ਵਾਲੇ ਹਜੇ ਵੀ ਜਿਹੜੇ ਪਟਾਕੇ ਮਾਰਨ ਉਹ ਨਹੀਂ ਹਟਦੇ ਕਈ ਵਾਰ ਸ਼ਾਮ ਨੂੰ ਵੀ ਜਾਂਦੇ ਆ ਬੁਲਟ ਤੇ ਬਹੁਤ ਪਟਾਕੇ ਮਾਰਦੇ ਕੀ ਕਰਨਾ ਚਾਹੀਦਾ ਉਹਨਾਂ ਨੂੰ ਕੋਈ ਗ ਇਹ ਫਿਰ ਉਹ ਵਜਾਣਗੇ ਤਾਂ ਅਸੀਂ ਵੀ ਕਾਰਵਾਈ ਕਰਾਂਗੇ ਠੀਕ ਹੈ ਜੀ